ਦੋਸਤੋ, ਹਵਾਈ ਸਫ਼ਰ ਵਿੱਚ ਕਿਸੇ ਨਾਲ ਕਦੋਂ ਕੀ ਹੋ ਜਾਵੇ, ਕੋਈ ਕੁਝ ਨਹੀਂ ਕਹਿ ਸਕਦਾ। ਬੀਤੇ ਦਿਨੀ ਅਸੀਂ ਏਅਰ ਇੰਡੀਆ ਦੇ ਜਹਾਜ਼ ਨਾਲ ਹੋਇਆ ਹਾਦਸਾ ਵੇਖਿਆ, ਜਿਸ ਵਿੱਚ ਦੋ ਸੌ ਇਕਤਾਲੀ ਜਾਨਾਂ ਗਈਆਂ ਤੇ ਹੁਣ ਫੇਰ ਸਿਸਟਮ ਫੇਲੀਅਰ ਨੂੰ ਲੈ ਕੇ ਵੱਡੀ ਖਬਰ ਆਈ ਹੈ, ਜਿੱਥੇ ਇੱਕ ਹਵਾਈ ਜਹਾਜ਼ ਛੱਤੀ ਹਜ਼ਾਰ ਫੁੱਟ ਤੋਂ ਹੇਠਾਂ ਡਿੱਗਣ ਲੱਗਾ। ਕੁਝ ਹੀ ਮਿੰਟਾਂ ਵਿੱਚ ਜਹਾਜ਼ ਦਸ ਹਜ਼ਾਰ ਫੁੱਟ ਤੇ ਪਹੁੰਚ ਗਿਆ। ਜਹਾਜ਼ ਦੇ ਅੰਦਰ ਦੀ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਜਹਾਜ਼ ਵਿੱਚ ਅਚਾਨਕ ਐਮਰਜੈਂਸੀ ਦੀ ਅਨਾਉਂਸਮੈਂਟ ਹੁੰਦੀ ਹੈ ਤੇ ਜਹਾਜ਼ ਵਿੱਚੋਂ ਆਕਸੀਜਨ ਮਾਸਕ ਨਿਕਲ ਕੇ ਲਟਕਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਯਾਤਰੀ ਡਰ ਜਾਂਦੇ ਨੇ, ਅਫਰਾ ਤਫਰੀ ਮਚ ਜਾਂਦੀ ਹੈ। ਇੱਥੋਂ ਤੱਕ ਕਿ ਖਬਰ ਮੁਤਾਬਕ ਜਹਾਜ਼ ਦਾ ਕਰੂ ਵੀ ਰੋਣ ਲੱਗਿਆ ਤੇ ਲੋਕਾਂ ਨੂੰ ਆਕਸੀਜਨ ਮਾਸਕ ਲਗਾਉਣ ਲਈ ਕਿਹਾ ਤੇ ਦੱਸਿਆ ਗਿਆ ਕਿ ਜਹਾਜ਼ ਵਿੱਚ ਖਰਾਬੀ ਆ ਗਈ ਹੈ। ਇਹ ਘਟਨਾ ਵਾਪਰੀ ਸ਼ੰਘਾਈ ਤੋਂ ਟੋਕੀਓ ਜਾ ਰਹੀ ਸਪਰਿੰਗ ਏਅਰਲਾਈਨਜ਼ ਦੇ ਜਹਾਜ਼ ਦੇ ਨਾਲ, ਜਿਸ ਵਿੱਚ ਅਚਾਨਕ ਖਰਾਬੀ ਆ ਗਈ। ਮਿਲੀ ਜਾਣਕਾਰੀ ਅਨੁਸਾਰ ਜਹਾਜ਼ ਦੇ ਕੈਬਿਨ ਵਿੱਚ ਦਬਾਅ ਘਟ ਗਿਆ ਸੀ, ਜਿਸ ਕਰਕੇ ਜਹਾਜ਼ ਹੇਠਾਂ ਡਿੱਗਣ ਲੱਗਿਆ। ਹਵਾ ਵਿੱਚ ਛੱਤੀ ਹਜ਼ਾਰ ਫੁੱਟ ਦੀ ਉਚਾਈ ਤੋਂ ਜਹਾਜ਼ ਜਦੋਂ ਹੇਠਾਂ ਆਉਣ ਲੱਗਾ ਤਾਂ ਜਹਾਜ਼ ਵਿੱਚ ਸਵਾਰ ਯਾਤਰੀਆਂ ਵਿੱਚ ਦਹਿਸ਼ਤ ਫੈਲ ਗਈ। ਕੀ ਹੋਇਆ ਮੌਕੇ ਤੇ, ਆਓ ਤੁਹਾਨੂੰ ਦਿਖਾਉਂਦੇ ਹਾਂ ਜਹਾਜ਼ ਦੇ ਅੰਦਰ ਦੀਆਂ ਤਸਵੀਰਾਂ। ਤਾਂ ਯਾਤਰੀਆਂ ਨੂੰ ਲੱਗਿਆ ਕਿ ਜਹਾਜ਼ ਕਿਸੇ ਵੱਡੀ ਦੁਰਘਟਨਾ ਦਾ ਸ਼ਿਕਾਰ ਹੋਣ ਵਾਲਾ ਹੈ। ਦਸ ਹਜ਼ਾਰ ਫੁੱਟ ਤੇ ਜਹਾਜ਼ ਪਹੁੰਚ ਗਿਆ, ਪਰ ਰਾਹਤ ਦੀ ਗੱਲ ਇਹ ਰਹੀ ਕਿ ਜਹਾਜ਼ ਦੀ ਓਸਾਕਾ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡਿੰਗ ਕਰਵਾ ਦਿੱਤੀ ਗਈ ਤੇ ਸਾਰੇ ਯਾਤਰੀਆਂ ਦੀ ਜਾਨ ਬਚ ਗਈ। ਦਰਅਸਲ ਪਹਿਲਾਂ ਹੀ ਇਹ ਉਡਾਨ ਬਿਲਕੁਲ ਠੀਕ ਚੱਲ ਰਹੀ ਸੀ ਤਾਂ ਅਚਾਨਕ ਪਾਇਲਟ ਨੂੰ ਕੈਬਨ ਪ੍ਰੈਸ਼ਰ ਸਿਸਟਮ ਦੀ ਖਰਾਬੀ ਦਾ ਅਲਰਟ ਮਿਲਿਆ। ਉਸਨੇ ਵੇਖਿਆ ਕਿ ਜਹਾਜ਼ ਦੇ ਵਿੱਚ ਹਵਾ ਦਾ ਦਬਾਅ ਘਟ ਚੁੱਕਿਆ ਹੈ ਤੇ ਪਾਇਲਟ ਨੇ ਐਮਰਜੈਂਸੀ ਦੀ ਘੋਸ਼ਣਾ ਕਰ ਦਿੱਤੀ ਤੇ ਜਹਾਜ਼ ਨੂੰ ਛੱਤੀ ਹਜ਼ਾਰ ਫੁੱਟ ਤੋਂ ਦਸ ਹਜ਼ਾਰ ਫੁੱਟ, ਜੋ ਕਿ ਜਹਾਜ਼ ਲਈ ਇੱਕ ਸੁਰੱਖਿਅਤ ਉਚਾਈ ਹੈ, ਉੱਥੇ ਲਿਜਾਣਾ ਸ਼ੁਰੂ ਕਰ ਦਿੱਤਾ। ਆਕਸੀਜਨ ਮਾਸਕ ਹੇਠਾਂ ਡਿੱਗਣ ਤੇ ਯਾਤਰੀਆਂ ਵਿੱਚ ਜ਼ਰੂਰ ਅਫਰਾ ਤਫਰੀ ਮੱਚੀ, ਪਰ ਪਾਇਲਟ ਦੀ ਸੂਝ-ਬੂਝ ਦੇ ਨਾਲ ਜਹਾਜ਼ ਦੀ ਸੇਫ ਲੈਂਡਿੰਗ ਕਰਵਾ ਦਿੱਤੀ ਗਈ। ਇਸ ਜਹਾਜ਼ ਵਿੱਚ ਸਵਾਰ ਇੱਕ ਸੌ ਇਕਾਨਵੇਂ ਯਾਤਰੀਆਂ ਨੇ ਉਸ ਵੇਲੇ ਸੁੱਖ ਦਾ ਸਾਹ ਲਿਆ ਜਦੋਂ ਕਿਸੇ ਨੂੰ ਵੀ ਬਿਨਾਂ ਕਿਸੇ ਚੋਟ ਦੇ ਜ਼ਮੀਨ ਤੇ ਲੈਂਡ ਕਰਵਾ ਦਿੱਤਾ ਗਿਆ। ਹਾਲਾਂਕਿ ਇਹਨਾਂ ਵਿੱਚੋਂ ਬਹੁਤ ਸਾਰੇ ਯਾਤਰੀ ਗਹਿਰੇ ਸਦਮੇ ਵਿੱਚ ਚਲੇ ਗਏ ਤੇ ਜਹਾਜ਼ ਕੰਪਨੀ ਵੱਲੋਂ ਯਾਤਰੀਆਂ ਨੂੰ ਪੰਦਰਾਂ ਹਜ਼ਾਰ ਯੌਨ ਦੀ ਮਦਦ ਵੀ ਦਿੱਤੀ ਗਈ, ਜਿਸ ਨਾਲ ਉਹਨਾਂ ਦੇ ਹੋਟਲ ਤੇ ਟਰਾਂਸਪੋਰਟੇਸ਼ਨ ਦਾ ਖਰਚਾ ਨਿਕਲ ਸਕਿਆ। ਇਸ ਘਟਨਾ ਤੋਂ ਬਾਅਦ ਸਪਰਿੰਗ ਏਅਰਲਾਈਨਜ਼ ਨੂੰ ਜਾਪਾਨ ਨਾਲ ਸੰਬੰਧਿਤ ਕਈ ਉਡਾਨਾਂ ਨੂੰ ਰੱਦ ਕਰਨਾ ਪਿਆ ਤੇ ਯਾਤਰੀਆਂ ਨੂੰ ਦੁਬਾਰਾ ਤੋਂ ਟਿਕਟ ਬੁਕਿੰਗ ਜਾਂ ਤੀਹ ਦਿਨਾਂ ਦੇ ਵਿੱਚ ਪੂਰਾ ਰਿਫੰਡ ਦੇਣ ਦਾ ਆਪਸ਼ਨ ਦਿੱਤਾ ਗਿਆ। ਇਸ ਘਟਨਾ ਤੋਂ ਬਾਅਦ ਏਅਰਲਾਈਨ ਕੰਪਨੀ ਨੇ ਯਾਤਰੀਆਂ ਤੋਂ ਮਾਫੀ ਮੰਗੀ ਤੇ ਹਵਾਈ ਯਾਤਰਾ ਨੂੰ ਸੁਰੱਖਿਅਤ ਬਣਾਉਣ ਤੇ ਜ਼ੋਰ ਦੇਣ ਦੀ ਗੱਲ ਆਖੀ ਹੈ।